ਵਾਹਿਗੁਰੂ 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 ਵਾਹਿਗੁਰੂ।
ਲਾਇਆ। ਆਸਾ ਮਹੱਲਾ ਪੰਜਵਾਂ ਸ਼ਲੋਕ। ਹਰ ਹਰ ਨਾਮ ਜਪੰਤਿਆਂ ਕਛ ਨਾ ਕਹੈ ਜਮ ਕਾਲ। ਨਾਨਕ ਮਨ ਤਨ ਸੁਖੀ ਹੋਏ, ਅੰਤੇ ਮਿਲੈ ਗੋਪਾਲ। ਸ਼ੰਤ ਮਿਲੋ ਸੰਤਨ ਕੈ ਸੰਗ, ਮੋਹਿ ਉਧਾਰ ਲੇਹੋ। ਬਿਨੋ ਕਰੋ ਕਰ ਜੋੜ, ਹਰ ਹਰ ਨਾਮ ਦੇਹੋ। ਹਰ ਨਾਮ ਮਾਂਗੋ ਚਰਨ ਲਾਗੋ, ਮਾਨ ਤਿਆਗੋ ਤੁਮ ਦਇਆ। ਕਤਹੂ ਨਾ ਧਾਵੋ ਸਰਨ ਪਾਵੋ, ਕਰੁਣਾ ਮੈਂ ਪ੍ਰਭ ਕਰਮਇਆ। ਸਮਰੱਥ ਅਗੱਥ ਅਪਾਰ ਨਿਰਮਲ, ਸੁਣੋ ਸੁਆਮੀ ਬਿਨੋ ਏਹੁ। ਕਰ ਜੋੜ ਨਾਨਕ ਦਾਨ ਮੰਗੈ, ਜਨਮ ਮਰਨ ਨਿਵਾਰ ਲੇਹੁ। ਅਪਰਾਧੀ ਮਤਹੀਨ, ਨਿਰਗੁਣ ਅਨਾਥ ਨੀਚ। ਸਠ ਕਠੋਰ ਕੁਲਹੀਨ, ਵਿਆਪਤ ਮੋਹ ਕੀਚ। ਮਲ ਭਰਮ ਕਰਮ ਅਹੰ ਮਮਤਾ, ਮਰਨ ਚੀਤ ਨਾ ਆਵਈ। ਬਨਤਾ ਬਨੋਦ ਆਨੰਦ ਮਾਇਆ, ਅਗਿਆਨ ਤਾ ਲਪਟਾਵਈ। ਖਿਸੈ ਜੋਬਨ ਬਧੈ ਜਰੂਆ, ਦਿਨ ਨਿਹਾਰੇ ਸੰਗ ਮੀਚ। ਬਿਨਵੰਤ ਨਾਨਕ ਆਸ ਤੇਰੀ, ਸਰਨ ਸਾਧੂ ਰਾਖ ਨੀਚ। ਭਰਮੇ ਜਨਮ ਅਨੇਕ, ਸੰਕਟ ਮਹਾਜੋਨ। ਲਪਟ ਰਹਿਓ ਤੇ ਸੰਗ, ਮੀਠੇ ਭੋਗ ਸੋਨ। ਭ੍ਰਮਤ ਭਾਰ ਅਗੰਤ ਆਇਓ, ਬਹੁ ਪਰਦੇਸਹਿ ਧਾਇਓ। ਅਬ ਓਟ ਧਾਰੀ ਪ੍ਰਭ ਮੁਰਾਰੀ, ਸਰਬ ਸੁਖ ਹਰ ਨਾਇਓ। ਰਾਖਨ ਹਾਰੇ ਪ੍ਰਭ ਪਿਆਰੇ, ਮੁਝ ਤੇ ਕਛੂ ਨਾ ਹੋਆ ਹੋਨ। ਸੂਖ ਸਹਿਜ ਆਨੰਦ ਨਾਨਕ, ਕਿਰਪਾ ਤੇਰੀ ਤਰੈ ਪੌਨ। ਨਾਮ ਤਰੀਕ ਉਧਾਰੇ, ਭਗਤਹਿ ਸੰਸਾ ਕੌਣ। ਜੇਨ ਕੇਨ ਪ੍ਰਕਾਰੇ, ਹਰ ਹਰ ਜਸ ਸੁਨਹੁ ਸਰਵਨ। ਸੁਨ ਸਰਵਨ ਬਾਣੀ ਪੁਰਖ ਗਿਆਨੀ, ਮਨ ਨਿਧਾਨਾ ਪਾਵਹਿ। ਹਰ ਰੰਗ ਰਾਤੇ ਪ੍ਰਭ ਬਧਾਤੇ, RAM ਕੇ ਗੁਣ ਗਾਵਹਿ। ਬਸਦ ਕਾਗਦ ਬਨਰਾਜ ਕਲਮਾ, ਲਿਖਣ ਕੋ ਜੇ ਹੋਏ ਪਵਨ। ਬੇਅੰਤ ਅੰਤ ਨਾ ਜਾਏ ਪਾਇਆ, ਗਹੀ ਨਾਨਕ ਚਰਨ ਸਰਨ। ਆਸਾ ਮਹੱਲਾ ਪੰਜਵਾਂ। ਪੁਰਖ ਪਤੇ ਭਗਵਾਨ, ਤਾਂ ਕੀ ਸਰਨ ਗਹੀ। ਨਿਰਭਉ ਭਏ ਪ੍ਰਾਣ, ਚਿੰਤਾ ਸਗਲ ਲਹੀ। ਮਾਤ ਪਿਤਾ ਸੁਤ ਮੀਤ ਸੁਰਜਨ, ਇਸ਼ਟ ਬੰਧਪ ਜਾਣਿਆ। ਗਹਿ ਕੰਠ ਲਾਇਆ ਗੁਰ ਮਲਾਇਆ, ਜਸ ਬਿਮਲ ਸੰਤ ਵਖਾਣਿਆ। ਬੇਅੰਤ ਗੁਣ ਅਨੇਕ ਮਹਿਮਾ, ਕੀਮਤ ਕਛੂ ਨਾ ਜਾਏ ਕਹੀ। ਪ੍ਰਭ ਏਕ ਅਨਕ ਅਲਖ ਠਾਕੁਰ, ਓਟ ਨਾਨਕ ਤਿਸ ਗਹੀ। ਅੰਮ੍ਰਿਤ ਬਨ ਸੰਸਾਰ ਸਹਾਈ ਆਪ ਭਏ, RAM ਨਾਮ ਉਰਹਾਰ ਬਿਖ ਕੇ ਦਿਵਸ ਗਏ। ਗਤ ਭਰਮ ਮੋਹ ਬੇਕਾਰ ਬਿਨਸੇ, ਜੋਨ ਆਵਣ ਸਭ ਰਹੇ। ਅਗਨ ਸਾਗਰ ਭਏ ਸੀਤਲ, ਸਾਧ ਅੰਚਲ ਗਹਿ ਰਹੇ। ਗੋਵਿੰਦ ਗੋਪਾਲ ਦਿਆਲ ਸਮਰਿਤ, ਬੋਲ ਸਾਧੂ ਹਰ ਜੈ ਜੈ। ਨਾਨਕ ਨਾਮ ਧਿਆਏ ਪੂਰਨ, ਸਾਧ ਸੰਗ ਪਾਈ ਪਰਮ ਗਤੇ। ਜਹ ਦੇਖੋ ਤਹ ਸੰਗ ਏਕੋ ਰਵ ਰਹਿਆ। ਘਟ ਘਟ ਵਾਸੀ ਆਪ, ਵਿਰਲੇ ਕਿਨੈ ਲਹਿਆ। ਜਲ ਥਲ ਮਹੀਅਲ ਪੂਰ ਪੂਰਨ, ਕੀਟ ਹਸਤ ਸਮਾਨਿਆ। ਆਦਿ ਅੰਤੇ ਮਦ ਸੋਈ, ਗੁਰ ਪ੍ਰਸਾਦੀ ਜਾਣਿਆ। ਬ੍ਰਹਮ ਪਸਰਿਆ ਬ੍ਰਹਮ ਲੀਲਾ, ਗੋਵਿੰਦ ਗੁਣ ਨਿਧ ਜਨ ਕਹਿਆ। ਸਿਮਰ ਸੁਆਮੀ ਅੰਤਰ ਜਾਮੀ, ਹਰ ਏਕ ਨਾਨਕ ਰਵ ਰਹਿਆ। ਦਿਨ ਰੈਣ ਸੁਹਾਵੜੀ ਆਈ, ਸਿਮਰਤ ਨਾਮ ਹਰੇ। ਚਰਨ ਕਮਲ ਸੰਗ ਪ੍ਰੀਤ, ਕਲ ਮਲ ਪਾਪ ਟਰੇ। ਦੂਖ ਭੂਖ ਦਾਰਿਦਰ ਨਾਠੇ, ਪ੍ਰਗਟ ਮਗ ਦਿਖਾਇਆ। ਮਿਲ ਸਾਧ ਸੰਗੇ ਨਾਮ ਰੰਗੇ, ਮਨ ਲੋੜੀਂਦਾ ਪਾਇਆ। ਹਰ ਦੇਖ ਦਰਸ਼ਨ ਇਛ ਪੁੰਨੀ, ਕੁਲ ਸੰਭੂਹਾ ਸਭ ਤਰੇ। ਦਿਨ ਸਰੈਣ ਆਨੰਦ ਅਨਦਿਨ, ਸਿਮਰੰਤ ਨਾਨਕ ਹਰ ਹਰੇ। ਆਸਾ ਮਹੱਲਾ ਪੰਜਵਾਂ, ਸ਼ੰਤ ਘਰ ਸਤਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਸੁਭ ਚਿੰਤਨ ਗੋਬਿੰਦ ਰਮਣ, ਨਿਰਮਲ ਸਾਧੂ ਸੰਗ। ਨਾਨਕ ਨਾਮ ਨਾ ਵਿਸਰੋਂ ਇੱਕ ਘੜੀ, ਕਰ ਕਿਰਪਾ ਭਗਵੰਤ ਸੰਤ। ਪਿੰਨੀ ਰਹਿਨੜੀਐ ਚਾਮ ਕਨ ਤਾਰੇ, ਜਾਗਹਿ ਸੰਤ ਜਨਾ ਮੇਰੇ RAM ਪਿਆਰੇ। RAM ਪਿਆਰੇ ਸਦਾ ਜਾਗਹਿ, ਨਾਮ ਸਿਮਰਹਿ ਅਨ ਦਿਨੋ। ਚਰਨ ਕਮਲ ਧਿਆਨ ਹਿਰਦੈ, ਪ੍ਰਭ ਬਿਸਰ ਨਾਹੀ ਇਕ ਖਿਨੋ। ਤਜ ਮਾਨ ਮੋਹ ਵਿਕਾਰ ਮਨ ਕਾ, ਕਲਮਲਾ ਦੁਖ ਜਾਰੇ। ਬਿਨਵੰਤ ਨਾਨਕ ਸਦਾ ਜਾਗਹਿ, ਹਰ ਦਾਸ ਸੰਤ ਪਿਆਰੇ। ਮੇਰੀ ਸੇਜੜੀਐ ਆਡੰਬਰ ਬਣਿਆ, ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ। ਪ੍ਰਭ ਮਿਲੇ ਸੁਆਮੀ ਸੁਖਾ ਗਾਮੀ, ਚਾਵ ਮੰਗਲ ਰਸ ਪਰੇ।
ਅੰਗ ਸੰਗ ਲਾਗੇ ਦੂਖ ਭਾਗੇ, ਪ੍ਰਾਨ ਮਨ ਤਨ ਸਭ ਹਰੇ। ਮਨ ਇੱਛ ਪਾਈ ਪ੍ਰਭ ਧਿਆਈ, ਸੰਜੋਗ ਸਾਹਾ ਸੁਭ ਗਣਿਆ। ਬਿਨਵੰਤ ਨਾਨਕ ਮਿਲੇ ਸ੍ਰੀ ਧਰ, ਸਗਲ ਆਨੰਦ ਰਸ ਬਣਿਆ।
ਮਿਲ ਸਖੀਆਂ ਪੁੱਛਹਿ ਕਹੋ ਕੰਤ ਨੀਸ਼ਾਣੀ।
ਰਸ ਪ੍ਰੇਮ ਭਰੀ ਕਛ ਬੋਲ ਨਾ ਜਾਣੀ। ਗੁਣ ਗੂੜ ਗੁਪਤ ਅਪਾਰ ਕਰਤੇ, ਨਿਗਮ ਅੰਤ ਨਾ ਪਾਵਹਿ। ਭਗਤ ਭਾਏ ਧਿਆਏ ਸੁਆਮੀ, ਸਦਾ ਹਰ ਗੁਣ ਗਾਵਹਿ। ਸਗਲ ਗੁਣ ਸੁਗਿਆਨ ਪੂਰਨ, ਆਪਣੇ ਪ੍ਰਭ ਭਾਣੀ। ਬਿਨਵੰਤ ਨਾਨਕ ਰੰਗ ਰਾਤੀ, ਪ੍ਰੇਮ ਸਹਿਜ ਸਮਾਣੀ। ਸੁਖ ਸੋਹਿਲੜੇ ਹਰ ਗਾਵਣ ਲਾਗੇ, ਸਾਜਨ ਸਰਸਿਅੜੇ ਦੁਖ ਦੁਸ਼ਮਨ ਭਾਗੇ। ਸੁਖ ਸਹਿਜ ਸਰਸੇ ਹਰ ਨਾਮ ਰਹਸੇ, ਪ੍ਰਭ ਆਪ ਕਿਰਪਾ ਧਾਰੀਆ। ਹਰ ਚਰਨ ਲਾਗੇ ਸਦਾ ਜਾਗੇ, ਮਿਲੇ ਪ੍ਰਭ ਬਨਵਾਰੀਆ। ਸੁਭ ਦਿਵਸ ਆਏ ਸਹਿਜ ਪਾਏ, ਸਗਲ ਨਿਧ ਪ੍ਰਭ ਪਾਗੇ। ਬਿਨਵੰਤ ਨਾਨਕ ਸਰਣ ਸੁਆਮੀ, ਸਦਾ ਹਰ ਜਨ ਤਾਗੇ। ਆਸਾ ਮਹੱਲਾ ਪੰਜਵਾਂ। ਉਠ ਵੰਜ ਵਟਾਉੜਿਆ, ਤੈਂ ਕਿਆ ਚਿਰ ਲਾਇਆ। ਮੋਹਲਤ ਪੁੰਨੜੀਆ, ਕਿਤ ਕੂੜ ਲੁਭਾਇਆ। ਕੂੜੇ ਲੁਭਾਇਆ ਧੋ ਮਾਇਆ, ਕਰਹਿ ਪਾਪ ਅਮਿੱਤਿਆ। ਤਨ ਭਸਮ ਟੇਰੀ ਜਮੈ ਹੇਰੀ, ਕਾਲ ਬਪੜੈ ਜਿੱਤਿਆ। ਮਾਲ ਜੋਬਨ ਛੋੜ ਵੈਸੀ, ਰਹਿਓ ਪੈਨਣ ਖਾਇਆ। ਨਾਨਕ ਕਮਾਣਾ ਸੰਗ ਜੁਲਿਆ, ਨਹਿ ਜਾਏ ਕਿਰਤ ਕਮਾਇਆ। ਫਾਥੋ ਮਿਰਗ ਜਿਵੈ ਪੇਖ ਰਹਿਣ ਚੰਦਰਾਇਣ, ਸੂਖੋਂ ਦੂਖ ਭਏ ਨਿਤ ਪਾਪ ਕਮਾਇਣ। ਪਾਪਾ ਕਮਾਣੇ ਛੱਡਹਿ ਨਾਹੀ, ਲੈ ਚੱਲੇ ਘਤ ਗਲਾਵਿਆ। ਹਰ ਚੰਦੌਰੀ ਦੇਖ ਮੂਠਾ, ਕੂੜ ਸੇਜਾ ਰਾਵਿਆ। ਲਬ ਲੋਭ ਅਹੰਕਾਰ ਮਾਤਾ, ਗਰਭ ਭਇਆ ਸਮਾਇਣ। ਨਾਨਕ ਮ੍ਰਿਗ ਅਗਿਆਨ ਬਿਨਸੇ, ਨਹਿ ਮਿਟੈ ਆਵਣ ਜਾਇਣ। ਮਿੱਠੈ ਮਖ ਮੁਆ, ਕਿਉ ਲਏ ਉਡਾਰੀ। ਹਸਤੀ ਗਰਤ ਪਰਿਆ, ਕਿਉ ਤਰੀਐ ਤਾਰੀ। ਤਰਨ ਦੇਹਲਾ ਭਇਆ ਖਿਨ ਮਹਿ, ਖਸਮ ਚਿਤ ਨਾ ਆਇਓ। ਦੂਖਾਂ ਸਜਾਈ ਗਣਤ ਨਾਹੀ, ਕੀਆ ਆਪਣਾ ਪਾਇਓ। ਗੁੱਜਾ ਕਮਾਣਾ ਪ੍ਰਗਟ ਹੋਆ, ਈਤ ਉਤਹਿ ਖੁਆਰੀ। ਨਾਨਕ ਸਤਿਗੁਰ ਬਾਜ ਮੂਠਾ, ਮਨ ਮੁਖੋ ਹੰਕਾਰੀ। ਹਰ ਕੇ ਦਾਸ ਜੀਵੇ ਲਗ ਪ੍ਰਭ ਕੀ ਚਰਨੀ, ਕੰਠ ਲਗਾਏ ਲੀਏ ਤਿਸ ਠਾਕੁਰ ਸਰਨੀ। ਬਲ ਬੁੱਧ ਗਿਆਨ ਧਿਆਨ ਆਪਣਾ ਆਪ ਨਾਮ ਜਪਾਇਆ। ਸਾਧ ਸੰਗਤ ਆਪ ਹੋਆ ਆਪ ਜਗਤ ਤਰਾਇਆ। ਰਾਖ ਲੀਏ ਰਖਣ ਹਾਰੈ ਸਦਾ ਨਿਰਮਲ ਕਰਨੀ। ਨਾਨਕ ਨਰਕ ਨਾ ਜਾਹੇ ਕਬਹੂ ਹਰ ਸੰਤ ਹਰ ਕੀ ਸਰਨੀ।